ਇਮੀਗ੍ਰੇਸ਼ਨ ਅਤੇ ਆਈਲੈਟਸ ਸੈਂਟਰਾਂ ਵੱਲੋਂ ਵਿਦਿਆਰਥੀਆਂ ਨਾਲ ਧੋਖਾਧੜੀ ਦੇ ਮਾਮਲੇ ਲਗਾਤਾਰ ਹੀ ਸਾਹਮਣੇ ਆ ਰਹੇ ਨੇ, ਜਿਸ ਕਾਰਨ ਵਿਦਿਆਰਥੀਆਂ ਨੂੰ ਵਿਦੇਸ਼ਾਂ ਵਿੱਚ ਜਾ ਕੇ ਖੱਜਲ ਖੁਆਰ ਹੋਣਾ ਪੈਂਦਾ ਹੈ। ਇਸੇ ਦੇ ਨਕੇਲ ਪਾਉਣ ਦੇ ਲਈ ਲਗਾਤਾਰ ਰਾਜਪੁਰਾ ਪੁਲਿਸ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਇਮੀਗ੍ਰੇਸ਼ਨ ਤੇ ਆਈਲੈਟਸ ਸੈਂਟਰ ਉੱਤੇ ਛਾਪੇਮਾਰੀ ਦੌਰਾਨ ਚੈਕਿੰਗ ਕਰ ਰਹੀ ਹੈ, ਤਾਂ ਕਿ ਕਿਸੇ ਵੀ ਨੌਜਵਾਨਾਂ ਅਤੇ ਵਿਦਿਆਰਥੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ ਤੇ ਉਹ ਸਹੀ ਢੰਗ ਦੇ ਨਾਲ ਵਿਦੇਸ਼ ਵਿੱਚ ਆਪਣੀ ਪੜ੍ਹਾਈ ਜਾਂ ਰੋਜ਼ਗਾਰ ਕਰ ਸਕੇ। ਸੋ ਮੌਕੇ ਤੇ ਜਾਣਕਾਰੀ ਸਾਂਝੀ ਕਰਦਿਆਂ ਡੀਐਸਪੀ ਸਰਦਾਰ ਮਨਜੀਤ ਸਿੰਘ ਦੀ ਅਗਵਾਈ ਹੇਠ ਐਸਐਚਓ ਬਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਰਾਜਪੁਰਾ ਦੇ ਕਈ ਆਈਲੈਟਸ ਅਤੇ ਇਮੀਗ੍ਰੇਸ਼ਨ ਸੈਂਟਰ ਵਿੱਚ ਛਾਪੇਮਾਰੀ ਦੌਰਾਨ ਚੈਕਿੰਗ ਕੀਤੀ ਗਈ, ਜਿੱਥੋਂ ਕੁਝ ਦਸਤਾਵੇਜ਼ ਵੀ ਬਰਾਮਦ ਕਰਕੇ ਉਹ ਆਪਣੇ ਨਾਲ ਲੈ ਕੇ ਗਏ। ਡੀਐਸਪੀ ਰਾਜਪੁਰਾ ਮਨਜੀਤ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਤੇ ਕਿਹਾ ਕਿ ਇਹ ਦਸਤਾਵੇਜ਼ਾਂ ਦੀ ਜਾਂਚ ਕੀਤੀ ਜਾਏਗੀ ਅਤੇ ਇਹਨਾਂ ਵਿੱਚੋਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਪਾਈ ਗਈ ਤਾਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਵੇਗੀ। ਉਹਨਾਂ ਨੇ ਕਿਹਾ ਕਿ ਬੱਚਿਆਂ ਦੇ ਸੁਖਦ ਭਵਿੱਖ ਲਈ ਇੱਦਾਂ ਦੀਆਂ ਚੈਕਿੰਗ ਰੇਡ ਲਗਾਤਾਰ ਜਾਰੀ ਨੇ ਤੇ ਕਿਸੇ ਵੀ ਦੋਸ਼ੀ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਜਦੋਂ ਇਸ ਚੈਕਿੰਗ ਬਾਰੇ ਆਸ-ਪਾਸ ਦੇ ਇਮੀਗ੍ਰੇਸ਼ਨ ਅਤੇ ਆਈਲੈਟਸ ਸੈਂਟਰ ਨੂੰ ਪਤਾ ਲੱਗਿਆ ਤਾਂ ਉਹ ਵੀ ਆਪਣੇ ਆਫਿਸ ਬੰਦ ਕਰਕੇ ਰਫੂ ਚੱਕਰ ਹੋ ਗਏ।
ਸਰ, ਅੱਜ ਰਾਜਪੁਰਾ ਦੇ ਵੱਖ-ਵੱਖ ਇਮੀਗ੍ਰੇਸ਼ਨ ਤੇ ਰੇਡ ਕੀਤੀ ਗਈ ਹੈ, ਸਰ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਲਾਇਸੈਂਸ ਚੈੱਕ ਕਰ ਰਹੇ ਹੈਗੇ ਆ ਆਈਲੈਟਸ ਦੇ ਜਿਹੜੇ ਹੈਗੇ ਆ, ਕਿ ਜਿਹਦੇ ਕੋਲ ਲਾਇਸੈਂਸ, ਇਹੋ ਜਿਹੇ ਵੀ ਵਿੱਚ ਕਈ ਹੈਗੇ ਆ ਜਿਨ੍ਹਾਂ ਕੋਲ ਲਾਇਸੈਂਸ ਹੀ ਹੈ ਨਹੀਂ ਹੈਗੇ, ਜਿਹੜੇ ਮਤਲਬ ਆਈਲੈਟਸ ਕਰਵਾ ਰਹੇ ਹੈਗੇ ਆ। ਨਾ ਇਹਨਾਂ ਕੋਲ ਫਾਇਰ ਦਾ ਲਾਇਸੈਂਸ ਹੈਗਾ, ਉਹ ਵੀ ਚੈੱਕ ਕਰ ਰਹੇ ਹਾਂ ਅਸੀਂ।
ਸਿਕਿਉਰਿਟੀ ਪੱਖੋਂ ਸਾਰਾ ਚੈੱਕ
ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਸਾਰਾ ਕੁਝ ਚੈੱਕ ਕਰ ਰਹੇ ਹਾਂ ਕਿ ਜੇ ਵੀ ਕੋਈ ਜਿਹਦੇ ਕੋਲ ਨਾ ਹੋਇਆ ਤੇ ਉਹ 'ਤੇ ਪਰਚਾ ਦਰਜ ਕੀਤਾ ਜਾਊਗਾ। ਤੇ
ਸਰ, ਕਿਹੜੇ ਕਿਹੜੇ ਸੈਂਟਰ ਤੇ ਰੇਡ ਕੀਤੀ ਗਈ?
ਸੱਤ ਅੱਠਾਂ ਤੇ ਕੀਤੀ ਹੈ, ਬਾਈ ਨੇਮ ਨਹੀਂ ਦੱਸ ਸਕਦੇ, ਇਨਕੁਆਇਰੀ ਚੱਲ ਰਹੀ ਹੈ।
ਸੱਤ ਅੱਠ ਤੇ।
ਸਰ, ਕੀ ਕਾਰਵਾਈ ਹੋਏਗੀ ਇਹਨਾਂ ਦੇ ਖਿਲਾਫ ਜੇ ਇਸ ਤਰ੍ਹਾਂ ਦਾ ਕੋਈ ਲਾਇਸੈਂਸ ਐਕਸਪਾਇਰ ਜਾਂ ਇਹਨਾਂ ਦੇ ਜਿਹੜੇ ਫਾਇਰ ਸੇਫਟੀ?
ਪਰਚਾ ਦਰਜ ਕਰਾਂਗੇ।
ਠੀਕ ਹੈ ਸਰ।
ਹਾਂਜੀ।
ਹਾਲ ਤੱਕ ਸਰ ਕੋਈ ਇੱਦਾਂ ਦੇ ਮਿਲਿਆ ਕੁਝ ਇਹਨਾਂ ਦੇ ਵਿੱਚੋਂ
ਨਹੀਂ, ਉਹ ਕਾਗਜ਼ ਲਾਇਸੈਂਸ ਵੈਰੀਫਾਈ ਕਰਦੇ ਪਏ ਆ।
ਸਰ, ਇਹ ਅੱਗੇ ਵੀ ਜਾਰੀ ਰਹੇਗੀ ਇਸ ਤਰ੍ਹਾਂ ਦੀ?
ਬਿਲਕੁਲ, ਬਿਲਕੁਲ ਜਾਰੀ ਰਹੂਗੀ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਦੇ ਆਈਲੈਟ ਸੈਂਟਰ ਨੇ, ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਇਲੀਗਲ ਚਲਾ ਰਹੇ ਨੇ?
ਲੋਕਾਂ ਨੂੰ ਠੱਗੀਆਂ ਮਾਰ ਰਹੇ ਹੈਗੇ, ਜਿਹੜੇ ਕਿ ਥੋੜ੍ਹੇ ਟਾਈਮ ਵਾਸਤੇ ਜਿਹੜਾ ਹੈਗਾ ਦਫ਼ਤਰ ਖੋਲ੍ਹ ਲੈਂਦੇ ਆ, ਠੱਗੀ ਮਾਰ ਕੇ ਗਾਂਹ ਜਾਂਦੇ ਹੈਗੇ ਆ। ਲਾਇਸੈਂਸ ਕੋਈ ਇਹਨਾਂ ਕੋਲ ਹੁੰਦਾ ਨਹੀਂ ਹੈਗਾ ਤੇ ਉਹਨਾਂ 'ਤੇ ਕਾਰਵਾਈ ਕੀਤੀ ਹੈਗੀ ਆ। ਹਾਂਜੀ।